ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਖਾਲਸਾ ਜੀ ਇਕੱਤਰ ਹੋਏ ਹਾਂ। ਦਾਸ ਵੱਲੋਂ ਬੜੀ ਨਿਮਰਤਾ ਸਹਿਤ ਫਤਿਹ ਅਰਜ਼ ਹੈ ਜੀ, ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਜੋਕੇ ਸਮੇਂ ਸਿੱਖ ਕੌਮ ਵਿੱਚ ਹਲਚਲ ਮਚੀ ਆ, ਉਹਦੇ ਕਾਰਨ ਇੱਕ ਨਹੀਂ ਹਨ, ਅਨੇਕਾਂ ਹਨ। ਉਸ ਨੂੰ ਜੇ ਥੋੜ੍ਹੇ ਸ਼ਬਦਾਂ ਦੇ ਵਿੱਚ ਹੋਰ ਅੱਗੇ ਵੀ ਕਹੀਏ, ਕਹਿ ਸਕਦੇ ਹਾਂ ਕਿ ਵਿਚਾਰਧਾਰਕ ਟਾਕਰਾ, ਖਿੱਚੋਤਾਣੀ ਆਪਸ ਵਿੱਚ ਹੀ ਹੋ ਰਹੀ ਹੈ, ਬੇਭਰੋਸਗੀ ਭਾਵ ਕਿ ਅਸਥਿਰਤਾ। ਅਤੇ ਹੁਣ ਸਾਡੇ ਸਾਹਮਣੇ ਕੁਐਸਚਨ ਇਹ ਹੈ, ਇਹਦਾ ਹੱਲ ਕੀ ਹੈ ਅਤੇ ਸਰੋਤ ਕਿਹੜਾ ਹੈ, ਕਿਹਦੇ ਕੋਲ ਜਾਈਏ ਇਹਦੇ ਹੱਲ ਵਾਸਤੇ? ਇਹ ਸਾਡੇ ਵਾਸਤੇ ਕੁਐਸਚਨ ਹੈ। ਕੁਐਸਚਨ ਦਾ ਹੱਲ ਵੀ ਹੈ। ਗੁਰੂ ਸਾਹਿਬ ਇੱਕ ਥਾਂ ਕਹਿੰਦੇ, ਨਾਨਕ ਜੇ ਵਿੱਚ ਰੂਪਾ ਹੋਏ ਖਰਾ ਖਰਾ ਆਖੇ ਸਭ ਕੋਏ। ਰੂਪਾ ਮਤਲਬ ਧਾਤ ਨੂੰ ਕਹਿ ਦਿੰਦੇ ਆ, ਚਾਂਦੀ ਨੂੰ ਕਹਿ ਦਿੰਦੇ ਆ। ਇੱਥੇ ਅਸੀਂ ਕਹਾਂਗੇ ਰੱਬੀ ਗੁਣ। ਨਾਨਕ ਜੇ ਵਿੱਚ ਰੂਪਾ ਹੋਏ ਖਰਾ ਖਰਾ ਆਖੇ ਸਭ ਕੋਏ। ਤੁਸੀਂ ਸਭ ਜਾਣਦੇ, ਮੈਂ ਤਾਂ ਸਿਰਫ ਦੁਬਾਰਾ ਰਿਪੀਟ ਕਰ ਰਿਹਾ। ਮੈਂ ਕੋਈ ਪ੍ਰਚਾਰਕ ਨਹੀਂ ਹਾਂ, ਮੈਂ ਗੁਰੂ ਸਾਹਿਬ ਦੇ ਸਕੂਲ ਦਾ ਇੱਕ ਵਿਦਿਆਰਥੀ ਹਾਂ। ਹੋ ਕੀ ਰਿਹਾ ਅੱਜ, ਗੁਰੂ ਸਾਹਿਬ ਦੇ ਬਚਨਾਂ ਰਾਹੀਂ ਸਮਝਣ ਦਾ ਮੈਂ ਯਤਨ ਕਰਦਾ। ਗੁਰੂ ਸਾਹਿਬ ਕਹਿੰਦੇ, ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ। ਇਹ ਹੋ ਰਿਹਾ ਜੀ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ, ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਈ, ਆਪਣੇ ਸੁਆਰਥ ਵਾਸਤੇ। ਅਸੀਂ ਅੱਜ ਦੇ ਹਾਲਾਤਾਂ ਨੂੰ ਕਸਵੱਟੀ 'ਤੇ ਲਾ ਕੇ ਦੇਖਣਾ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ, ਉਸ ਦੀ ਕਸਵੱਟੀ 'ਤੇ ਲਾ ਕੇ ਅਸੀਂ ਦੇਖਣਾ ਕਿ ਨਿਰਮਲ ਸਿਆਂ ਤੇਰੇ ਵਿੱਚ ਕੋਈ ਗੁਣ ਵੀ ਹੈ ਕਿ ਨਹੀਂ ਹੈ। ਇਹਨਾਂ ਹਾਲਾਤਾਂ ਨੂੰ ਕਿਸੇ ਤਰੀਕੇ ਨਾਲ ਸਮਾਧਾਨ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ। ਗੁਰੂ ਸਾਹਿਬ ਮੈਨੂੰ ਇਸ਼ਾਰੇ ਮਾਤਰ ਝੰਜੋੜ ਕੇ ਸਮਝਾਉਂਦੇ ਹਨ। ਕਹਿੰਦੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ। ਸਾਨੂੰ ਖਰਚਣ ਨਹੀਂ ਸ਼ਾਇਦ ਆ ਰਿਹਾ। ਅਸੀਂ ਮਹਿਸੂਸ ਕਰੀਏ ਇਸ ਦਰਦ ਨੂੰ ਕਿ ਖਰਚਣਾ ਸਾਨੂੰ ਆ ਗਿਆ ਕਿ ਨਹੀਂ ਆਇਆ।
ਨਹੀਂ, ਸ਼ਾਇਦ ਨਹੀਂ ਆਇਆ। ਜੋ ਹਾਲਾਤ ਡਾਕਟਰ ਕੁਲਵੰਤ ਕੌਰ ਜੀ ਹੁਣੀ ਬੜੇ ਹੀ ਸਤਿਕਾਰਯੋਗ ਹਨ, ਉਹਨੇ ਵਰਣਨ ਕੀਤੇ, ਸਰਦਾਰ ਜਗਜੀਤ ਸਿੰਘ ਹੁਣੀ ਦੱਸੇ, ਸਾਨੂੰ ਖਰਚਣਾ ਸ਼ਾਇਦ ਨਹੀਂ ਆ ਰਿਹਾ। ਅੱਛਾ, ਇਸ ਗੱਲ ਨੂੰ ਵੀ ਗੁਰੂ ਸਾਹਿਬ ਆਪਣੇ ਬਚਨਾਂ ਰਾਹੀਂ ਕਹਿ ਰਹੇ ਆ ਸਮਝਾਉਣ ਖਾਤਰ। ਕਹਿੰਦੇ ਮਨੁੱਖ ਮਨਮੁਖ ਮੂਲੋਂ ਭੁੱਲਿਆ, ਮਨੁੱਖ ਮੂਲੋਂ ਭੁੱਲਿਆ ਵਿੱਚ ਲਬ ਲੋਭ ਅਹੰਕਾਰ। ਮੈਂ ਆਪਣੇ 'ਚ ਦੇਖਣਾ, ਸਾਰਿਆਂ ਨੇ ਆਪਣੇ 'ਚ ਦੇਖਣਾ, ਸੰਸਥਾਵਾਂ ਨੇ ਦੇਖਣਾ, ਸਕੂਲਾਂ ਨੇ ਦੇਖਣਾ, ਦੇਸ਼ ਵਿਦੇਸ਼ ਦੇ ਸਿੱਖਾਂ ਨੇ ਵੇਖਣਾ। ਮਨਮੁਖ ਮੂਲੋਂ ਭੁੱਲਿਆ ਵਿੱਚ ਲਬ ਲੋਭ ਅਹੰਕਾਰ, ਝਗੜਾ ਕਰਦਿਆਂ ਅਨ ਦਿਨ ਗੁਜ਼ਰੈ। ਹੋ ਰਿਹਾ ਜੀ ਇਹ ਝਗੜਾ ਕਰਦਿਆਂ ਅਨ ਦਿਨ ਗੁਜ਼ਰੇ, ਸ਼ਬਦ ਨਾ ਕਰੇ ਵਿਚਾਰ। ਤਕਰੀਬਨ 663 ਵਾਰੀ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਵਿਚਾਰ ਕਰਨ ਵਾਸਤੇ ਸਾਨੂੰ ਹੁਕਮ ਕੀਤਾ। ਅਸੀਂ ਵਿਚਾਰ ਨਹੀਂ ਕਰ ਰਹੇ, ਸ਼ਾਇਦ ਅਸੀਂ ਭੁੱਲੇ ਭਟਕੇ ਕਰਮਕਾਂਡਾਂ ਦਾ ਪ੍ਰਚਾਰ ਕਰ ਰਹੇ ਹਾਂ। ਵਿਚਾਰ ਸ਼ਬਦ ਦੀ ਸਿਰਫ ਨੌਲੇਜ ਨਹੀਂ ਹੈ। ਮੈਂ ਹੁਣੇ ਵੀਰਾਂ ਨਾਲ ਗੱਲ ਕਰਦਾ ਸੀ, ਇੰਗਲਿਸ਼ ਦੇ ਵਿੱਚ ਇੱਕ ਆਪਣੇ ਵਾਸਤੇ ਜਾਂ ਆਪਣੇ ਨੇੜ ਤੇ ਜਿਹੜੇ ਸੰਬੰਧੀ ਹਨ ਉਹਨਾਂ ਨਾਲ ਮੈਂ ਸਾਂਝ ਅਕਸਰ ਪਾਉਂਦਾ ਹੁੰਦਾ ਕਿ ਨੌਲੇਜ, ਗਿਆਨ, knowledge is not everything. Knowledge becomes wisdom when you use it. When you use it over and over, that becomes sanskar, habit. ਆਪਣੇ ਆਪ ਜੇ ਤੁਸੀਂ ਡਰਾਈਵਿੰਗ ਕਰਦੇ ਆ, ਸਾਨੂੰ ਪਤਾ ਰੈੱਡ ਲਾਈਟ 'ਤੇ ਰੁਕਣਾ ਹੈ, ਤੁਸੀਂ ਰੁਕ ਜਾਂਦੇ ਹੋ, ਵਿਜ਼ਡਮ ਹੈ। ਉਹ ਗੱਲਾਂ ਵੀ ਕਰੀ ਜਾਂਦੇ ਤੁਸੀਂ, ਆਦਤ ਬਣ ਗਈ, ਸੰਸਕਾਰ ਬਣ ਗਏ, ਡਰਾਈਵਿੰਗ ਦੇ ਸਾਰੇ ਰੂਲ ਪਤਾ ਲੱਗ ਗਏ, ਉਸ ਤਰ੍ਹਾਂ ਆਪਣੇ ਆਪ ਚੱਲਿਆ ਜਾਵੇਗਾ। ਸੋ ਮੈਂ ਬਾਰ-ਬਾਰ ਇਸ ਚੀਜ਼ 'ਤੇ ਆਉਣਾ ਕਿ ਸਮਾਧਾਨ ਵਾਸਤੇ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਕਾਫੀ ਨਹੀਂ ਹੈ। ਮਨ ਕਿਉਂ ਬੈਰਾਗ ਕਰੇ, ਮੇਰਾ ਸਤਿਗੁਰ ਪੂਰਾ। ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਜੇ ਸਤਿਗੁਰ ਭਾਵੈ ਸੋ ਮਨ ਲੈਣ ਸਹੀ ਕੰਮ ਕਰੇਨ। ਅਸੀਂ ਉਹ ਕੰਮ ਨਹੀਂ ਕਰਦੇ। ਜਿਸ ਤਰ੍ਹਾਂ ਵੀਰ ਜੀ ਨੇ ਕਿਹਾ ਵੀ ਅਸੀਂ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਇਕੱਤਰ ਹੋਣਾ ਚਾਹੁੰਦੇ ਹਾਂ। ਆਪ ਜੀ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ, ਮੀਡੀਆ ਰਾਹੀਂ ਅਸੀਂ ਦੇਸ਼ ਵਿਦੇਸ਼ ਦੇ ਸੰਗਤਾਂ ਨੂੰ ਇਹ ਮੈਸੇਜ, ਸੁਨੇਹਾ ਗੁਰੂ ਸਾਹਿਬ ਦਾ ਪਹੁੰਚਾਉਣਾ ਚਾਹੁੰਦੇ ਹਾਂ। ਕਿਉਂ ਅਸੀਂ ਸੁੱਖ ਭਾਲਦੇ ਹਾਂ? ਇਹ ਜੋ ਕਸ਼ਮਕਸ਼ ਹੋ ਰਹੀ ਹੈ, ਅਸੀਂ ਸੁੱਖ ਵਿੱਚੋਂ ਲੱਭਣਾ ਹੈ, ਲੇਕਿਨ ਲੱਭਣਾ ਉਹਨਾਂ ਚੋਂ ਨਹੀਂ ਹੈ ਜੋ ਕੁਛ ਹੋ ਰਿਹਾ, ਗੁਰੂ ਸਾਹਿਬ ਦੇ ਬਚਨਾਂ ਚੋਂ ਲੱਭਣਾ ਹੈ। ਕਿਉ ਸੁਖ ਪਾਵੈ ਭਰਮ ਭੁਲਾਨਿਆ, ਕਿਉ ਸੁਖ ਪਾਵੈ ਭਰਮ ਭੁਲਾਨਿਆ, ਇੱਕ ਤਿਲ ਭੁੱਲੇ ਬਹੁਰ ਪਛਤਾਨਿਆ। ਇੱਕ ਤਿਲ ਜਿੰਨਾ ਜੇ ਬੰਦਾ ਭੁੱਲ ਜਾਏ ਤਾਂ ਬਹੁਰ ਪਛਤਾਨਿਆ, ਪਛਤਾ ਰਹੇ ਹਾਂ। ਇੱਕ ਤਿਲ ਨਹੀਂ ਭੁੱਲੇ।
ਇੱਕ ਤਿਲ ਭੁੱਲੇ ਹਾਂ ਅਸੀਂ, ਅਸੀਂ ਨਾ ਭੁੱਲਾਂਗੇ ਤੇ ਫਿਰ ਸਾਰੀ ਗੱਲ ਦਾ ਸਮਾਧਾਨ ਹੋ ਸਕਦਾ ਹੈ। ਸੋ ਇਸ ਕਰਕੇ ਗੁਰੂ ਸਾਹਿਬ ਦੇ ਬਚਨ ਨੂੰ ਬਾਰ-ਬਾਰ ਮੈਂ ਸਾਂਝਾ ਕਰਨ ਦਾ ਯਤਨ ਕਰ ਰਿਹਾ ਹਾਂ ਤਾਂ ਕਿ ਅਸੀਂ ਆਪਣੀ ਗੱਲ ਨੂੰ ਅੱਗੇ ਤੋਰ ਸਕੀਏ। ਗੁਰੂ ਸਾਹਿਬ ਕਹਿੰਦੇ, ਹੋਏ ਇਕੱਤਰ ਮਿਲੋ ਮੇਰੇ ਭਾਈ। ਇਹ ਪ੍ਰਮਾਣ ਸਿਰਫ ਪ੍ਰਮਾਣ ਦੇਣ ਲਈ ਨਹੀਂ ਹੈ। ਪ੍ਰਮਾਣ ਜਿੰਨੇ ਵੀ ਹਨ ਪ੍ਰਮਾਣ, ਉਹ ਸਾਡੇ ਵਾਸਤੇ, ਮੇਰੇ ਵਾਸਤੇ, ਉਹਦੇ 'ਤੇ ਚੱਲਣ ਵਾਸਤੇ ਹਨ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ। ਅਸੀਂ ਚੱਲਣਾ ਹੈ, ਅਸੀਂ ਚੱਲ ਨਹੀਂ ਰਹੇ। ਹੋਏ ਇਕੱਤਰ, ਆਓ ਇਕੱਠੇ ਹੋਈਏ। ਜੇ ਅਸੀਂ ਦਰਦ ਮਹਿਸੂਸ ਕਰਦੇ ਹਾਂ ਕਿ ਕੌਮ ਦੇ ਵਿੱਚ ਦੁਬਿਧਾ ਪਈ ਹੈ, ਤੇ ਫਿਰ ਅਸੀਂ ਉਸ ਦਰਦ ਨੂੰ ਲੈ ਕੇ ਇਹ ਸਰਬੱਤ ਖ਼ਾਲਸਾ ਜਥੇਬੰਦੀ ਸਾਰੀ ਦੁਨੀਆ ਦੇ ਸਰਬੱਤ ਖ਼ਾਲਸਾ ਦਾ ਮਤਲਬ ਸਾਰੇ ਖਾਲਸਿਆਂ ਦਾ, ਸਾਰੀ ਸਿੱਖ ਕੌਮ ਦਾ ਸਾਂਝਾ ਪਲੇਟਫਾਰਮ ਹੈ, ਜਿਹੜਾ ਕਿ ਨਿਰੰਤਰ ਕੰਮ ਕਰੇਗਾ। ਸਾਡੀਆਂ ਅੰਦਰੂਨੀ ਜਿਹੜੀਆਂ ਪੰਥਕ ਵਿਰੋਧੀ ਤਾਕਤਾਂ ਜਾਂ ਬਾਹਰਲੀਆਂ ਤਾਕਤਾਂ ਲਗਾਤਾਰ ਸਾਨੂੰ ਠੇਡਾ ਮਾਰ ਰਹੀਆਂ, ਨੁਕਸਾਨ ਪਹੁੰਚਾ ਰਹੀਆਂ, ਲੇਕਿਨ ਜੇ ਅਸੀਂ ਸਮੇਂ 5 ਸਾਲ ਬਾਅਦ, 10 ਸਾਲ ਬਾਅਦ ਸਰਬੱਤ ਖ਼ਾਲਸਾ ਬੁਲਾ ਲੈਂਦੇ ਹਾਂ, ਉਹ ਨਿਰੰਤਰ ਕੰਮ ਨਹੀਂ ਹੋ ਰਿਹਾ। ਸੋ ਇਸ ਕਰਕੇ ਸਾਨੂੰ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੇ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਵਿਛਾਉਣੀ ਜਾਂ ਨਾ ਵਿਛਾਉਣੀ, ਇਹ ਸਾਡਾ ਆਪਣਾ ਫੈਸਲਾ ਹੈ। ਅਗਰ ਨਹੀਂ ਵਿਛਾਵਾਂਗੇ, ਅਸੀਂ ਉਹਨੂੰ ਵਿਸਾਰ ਦਿਆਂਗੇ। ਜਿਨੀ ਨਾਮ ਵਿਸਾਰਿਆ ਦੂਜੇ ਕਾਰੇ ਲੱਗ। ਦੂਜਾ ਕਾਰਾ ਕੀ ਆ? ਸਵਾਰਥ, ਹਉਮੈ, ਹੰਕਾਰ, ਹਾਈ ਕੁਰਸੀ, ਹਾਈ ਕੁਰਸੀ। ਜਿਨੀ ਨਾਮ ਵਿਸਾਰਿਆ ਦੂਜੀ ਕਾਰੇ ਲੱਗ, ਦੁਬਿਧਾ ਲਾਗੇ ਪਚ ਮੂਏ, ਅੰਤਰ ਤ੍ਰਿਸ਼ਨਾ ਅੱਗ, ਗੁਰ ਰਾਖੇ ਸੇ ਉਬਰੇ, ਹੋਰ ਮੁੱਠੀ ਧੰਦੇ ਠੱਗ। ਇਹ ਗੱਲਾਂ ਵਿਚਾਰਨ ਵਾਲੀਆਂ, ਇਹਨਾਂ ਤੇ ਪਹਿਰਾ ਦੇਣ ਵਾਲੀਆਂ। ਕਿਉਂ ਗੁਰੂ ਸਾਹਿਬ ਨੇ ਜੋ ਆਪਣੀ ਰਤ ਪਾ ਕੇ ਸਿੱਖੀ ਦਾ ਮਹਿਲ ਉਸਾਰਿਆ, ਸਾਡੇ ਵਾਸਤੇ ਫਰਜ਼ ਬਣਦਾ ਕਿ ਅਸੀਂ ਉਸ ਦੀ ਸੰਭਾਲ ਕਰਨ ਵਾਸਤੇ ਯਤਨਸ਼ੀਲ ਹੋਈਏ। ਸੋ ਆਪ ਜੀ ਨੂੰ, ਸਮੂਹ ਸੰਗਤ ਨੂੰ ਮੇਰੇ ਵੱਲੋਂ ਬੜੀ ਨਿਮਰਤਾ ਸਹਿਤ ਬੇਨਤੀ ਹੈ, ਆਪਣਾ ਜਦੋਂ ਅਸੀਂ ਕਹਿੰਦੇ ਮੇਰਾ, ਇਸ ਗੱਲ ਨੂੰ ਆਪਣਾ ਮੇਰਾ ਸਮਝ ਕੇ ਅੱਗੇ ਵਧੀਏ, ਇਸ ਸੰਸਥਾ ਦੇ ਵਿੱਚ ਮੈਂਬਰ ਬਣੀਏ। ਕੋਈ ਇਹਦੇ ਵਿੱਚ ਇਹ ਨਹੀਂ ਹੈ ਇਹ ਨਹੀਂ ਬਣ ਸਕਦਾ, ਆਹ ਬਣ ਸਕਦਾ, ਲੇਕਿਨ ਗੁਰੂ ਸਾਹਿਬ ਦੇ ਬਚਨਾਂ ਦੇ ਮੁਤਾਬਕ ਜੋ ਕਨਸਟੀਟਿਊਸ਼ਨ ਤਿਆਰ ਕੀਤਾ ਗਿਆ ਆ, ਉਹਦੇ ਮੁਤਾਬਕ ਅਸੀਂ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ੀ ਸੰਗਤ ਨੂੰ ਮੀਡੀਆ ਦੇ ਰਾਹੀਂ ਅਸੀਂ ਜੀ ਆਇਆਂ ਕਹਾਂਗੇ। ਔਰ ਔਨਲਾਈਨ ਇਹ ਸਭ ਕੁਛ ਹੋ ਰਿਹਾ।
ਸੋ ਮੈਂ ਇੱਥੇ ਹੀ ਆਪਣੇ ਆਪ ਨੂੰ ਸੰਕੋਚਦਾ ਹੋਇਆ ਆਪ ਜੀ ਤੋਂ ਆਗਿਆ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਪ੍ਰੀਤ ਸਿੰਘ ਜੀ।